ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮੇਰੇ ਦਿਲ ਦੀ ਤਰ੍ਹਾਂ ਅੱਜ ਦੀ ਸ਼ਾਮ ਵੀ ਬੜੀ ਉਦਾਸ ਸੀ। ਮੇਰੇ ਪਤੀ ਰਜਿੰਦਰ ਸਿੰਘ ਦਾ ਸਿੰਗਾਪੁਰ ਦਾ ਵੀਜ਼ਾ ਲੱਗ ਗਿਆ ਸੀ। ਮੈਂ ਇਹ ਸੋਚ ਕੇ ਪਰੇਸ਼ਾਨ ਹੋ ਰਹੀ ਸੀ ਕਿ ਮੈਂ ਆਪਣੇ ਪਤੀ ਤੋਂ ਬਿਨਾਂ ਕਿਵੇਂ ਰਹਾਂਗੀ। ਸਾਡਾ ਇੱਕ ਸਾਂਝਾ ਪਰਿਵਾਰ ਸੀ ਅਤੇ ਘਰ ਵਿੱਚ ਹਮੇਸ਼ਾ ਚਹਿਲ-ਪਹਿਲ ਬਣੀ ਰਹਿੰਦੀ ਸੀ। ਮੇਰੀ ਸੱਸ ਅਤੇ ਮੇਰਾ ਸਹੁਰਾ ਵੀ ਥੋੜ੍ਹੇ ਸਖਤ ਸੁਭਾਅ ਦੇ ਸਨ। ਉਹ ਹਮੇਸ਼ਾ ਆਪਣਾ ਹੁਕਮ ਚਲਾਉਂਦੇ ਰਹਿੰਦੇ। ਮੈਂ ਬਹੁਤ ਨਰਮ ਦਿਲ ਸੀ, ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ। ਮੈਂ ਬਸ ਅੱਠਵੀਂ ਜਮਾਤ ਹੀ ਪਾਸ ਕੀਤੀ ਸੀ। ਮੰਮੀ ਪਾਪਾ ਦੀ ਮੌਤ ਹੋਣ ਕਾਰਨ ਮੈਨੂੰ ਮੇਰੇ ਚਾਚਾ ਚਾਚੀ ਨੇ ਪਾਲਿਆ ਸੀ। ਮੇਰੇ ਅੰਦਰ ਆਤਮ ਵਿਸ਼ਵਾਸ ਦੀ ਬਹੁਤ ਕਮੀ ਸੀ। ਜਦੋਂ ਰਾਜਵਿੰਦਰ ਦਾ ਰਿਸ਼ਤਾ ਮੇਰੇ ਲਈ ਆਇਆ ਤਾਂ ਮੇਰੇ ਚਾਚਾ ਚਾਚੀ ਨੇ ਝੱਟ ਹਾਂ ਕਰ ਦਿੱਤੀ। ਇਹ ਵੀ ਨਹੀਂ ਦੇਖਿਆ ਕਿ ਪਰਿਵਾਰ ਕਿਸ ਤਰ੍ਹਾਂ ਦਾ ਹੈ। ਉਹ ਸਾਰੇ ਜਾਨਵਰਾਂ ਦੀ ਤਰ੍ਹਾਂ ਰਹਿੰਦੇ ਸਨ ਅਤੇ ਘਰ ਵੀ ਬਹੁਤ ਹੀ ਛੋਟਾ ਸੀ। ਘਰ ਵਿੱਚ ਜਦੋਂ ਵੀ ਖਾਣਾ ਬਣਦਾ ਤਾਂ ਸਾਰੇ ਇਸ ਤਰ੍ਹਾਂ ਟੁੱਟ ਪੈਂਦੇ ਜਿਵੇਂ ਕਦੇ ਉਹਨਾਂ ਨੇ ਕੁਝ ਖਾਧਾ ਹੀ ਨਾ ਹੋਵੇ। ਮੈਨੂੰ ਤਾਂ ਕਦੇ ਵੀ ਪੇਟ ਭਰ ਕੇ ਰੋਟੀ ਨਹੀਂ ਮਿਲੀ ਸੀ, ਤਾਨੇ ਮਿਹਣੇ ਬਥੇਰੇ ਮਿਲ ਜਾਂਦੇ ਸੀ। ਰਾਜਵਿੰਦਰ ਵੀ ਤਿੰਨ ਸਾਲ ਤੱਕ ਵਿਹਲਾ ਹੀ ਰਿਹਾ ਅਤੇ ਹੁਣ ਬਹੁਤ ਮੁਸ਼ਕਲ ਨਾਲ ਉਸ ਨੂੰ ਸਿੰਗਾਪੁਰ ਦਾ ਵੀਜ਼ਾ ਮਿਲਿਆ ਸੀ। ਸਾਡੇ ਇੱਕ ਬੇਟੀ ਵੀ ਸੀ। ਜਦੋਂ ਵੀਜ਼ਾ ਆਇਆ ਤਾਂ ਮੇਰਾ ਪਤੀ ਮੈਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਸਾਰੇ ਸ਼ੌਕ ਪੂਰੇ ਕਰਾਂਗਾ। ਜਦੋਂ ਮੇਰਾ ਪਤੀ ਮੈਨੂੰ ਇਹ ਗੱਲਾਂ ਕਹਿ ਰਿਹਾ ਸੀ ਤਾਂ ਮੇਰੀ ਸੱਸ ਤੇ ਨਨਾਣ ਨੇ ਸਾਰੀਆਂ ਗੱਲਾਂ ਸੁਣ ਲਈਆਂ ਤਾਂ ਮੇਰੀ ਸੱਸ ਕਹਿਣ ਲੱਗੀ, ਪਾਲ ਪੋਸ ਕੇ ਤੈਨੂੰ ਅਸੀਂ ਵੱਡਾ ਕੀਤਾ ਹੈ ਤੇ ਸੁਪਨੇ ਤੂੰ ਆਪਣੀ ਪਤਨੀ ਦੇ ਪੂਰੇ ਕਰੇਂਗਾ। ਰਾਜਿੰਦਰ ਚੁੱਪਚਾਪ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਰਿਹਾ ਅਤੇ ਮੈਂ ਵੀ ਡਰਦੀ ਹੋਈ ਕੁਝ ਨਾ ਬੋਲੀ। ਫਿਰ ਰਾਜਵਿੰਦਰ ਚਲਾ ਗਿਆ ਅਤੇ ਮੇਰੀ ਜ਼ਿੰਦਗੀ ਵਿੱਚ ਚੁੱਪ ਛਾ ਗਈ। ਮੇਰੇ ਦਿਲ ਦੀ ਹਾਲਤ ਸਿਰਫ ਮੈਂ ਹੀ ਜਾਣਦੀ ਸੀ। ਇੱਦਾਂ ਹੌਲੀ-ਹੌਲੀ ਦਿਨ ਲੰਘ ਰਹੇ ਸਨ। ਮੇਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਵਧਦੀਆਂ ਜਾ ਰਹੀਆਂ ਸਨ। ਮੇਰੇ ਲਈ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰੇ ਪਤੀ ਰਾਜਵਿੰਦਰ ਦੀ ਕੋਈ ਖ਼ਬਰ ਨਹੀਂ ਸੀ। ਘਰੋਂ ਜਾਣ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ ਸੀ। ਜੋ ਮੇਰੇ ਕੋਲ ਕਮਰਾ ਸੀ, ਮੈਨੂੰ ਉਸ ਵਿੱਚੋਂ ਵੀ ਬਾਹਰ ਕੱਢ ਦਿੱਤਾ ਗਿਆ ਅਤੇ ਉਹ ਕਮਰਾ ਮੇਰੇ ਜੇਠ ਨੂੰ ਦੇ ਦਿੱਤਾ। ਮੈਂ ਆਪਣੀ ਸੱਸ ਨੂੰ ਕਿਹਾ ਵੀ ਕਿ ਮੈਂ ਬੱਚੇ ਦੇ ਨਾਲ ਕਿੱਥੇ ਰਹਾਂਗੀ। ਉਸਨੇ ਕਿਹਾ ਕਿ ਬਰਾਂਡਿਆਂ ਵਿੱਚ ਬਥੇਰੀ ਜਗ੍ਹਾ ਹੈ। ਮੇਰੀ ਸੱਸ ਨੇ ਮੈਨੂੰ ਬਹੁਤ ਬੇਪਰਵਾਹੀ ਨਾਲ ਜਵਾਬ ਦਿੱਤਾ।
ਮੈਂ ਕੀ ਕਰਦੀ, ਮੇਰੇ ਪਤੀ ਦੀ ਵੀ ਕੋਈ ਖ਼ਬਰ ਨਹੀਂ ਸੀ। ਮੈਂ ਚੁੱਪ ਕਰਕੇ ਆਪਣਾ ਬਿਸਤਰਾ ਬਰਾਂਡੇ ਵਿੱਚ ਵਿਛਾ ਲਿਆ। ਮੈਨੂੰ ਸਿਲਾਈ ਕਢਾਈ ਦਾ ਕੰਮ ਆਉਂਦਾ ਸੀ, ਇਸ ਲਈ ਮੈਂ ਆਪਣੇ ਛੋਟੇ-ਮੋਟੇ ਖਰਚੇ ਖੁਦ ਉਠਾ ਲੈਂਦੀ ਸੀ। ਪਰ ਇਸ ਦੇ ਬਾਵਜੂਦ ਵੀ ਸੱਸ ਦੇ ਤਾਅਨੇ ਸੁਣਨੇ ਪੈਂਦੇ ਸਨ। ਮੇਰੇ ਚਾਚਾ-ਚਾਚੀ, ਜਿਨ੍ਹਾਂ ਨੇ ਮੈਨੂੰ ਪਾਲਿਆ ਸੀ, ਉਹਨਾਂ ਦੀ ਵੀ ਸੜਕ ਦੁਰਘਟਨਾ ਵਿੱਚ ਮੌਤ ਹੋ ਚੁੱਕੀ ਸੀ। ਮੇਰੇ ਕੋਲ ਕੋਈ ਹੋਰ ਦੂਜਾ ਰਸਤਾ ਨਹੀਂ ਸੀ। ਘਰ ਵਿੱਚ ਸਾਰੇ ਪਰਿਵਾਰ ਦੀ ਰੋਟੀ-ਟੁੱਕ ਮੈਂ ਹੀ ਬਣਾਉਂਦੀ ਸੀ, ਬਾਕੀ ਸਾਰੇ ਬੈਠ ਕੇ ਆਰਾਮ ਕਰਦੇ। ਇੱਕ ਦਿਨ ਮੇਰੀ ਬੇਟੀ ਨੂੰ ਬੁਖਾਰ ਹੋ ਗਿਆ, ਜਿਸ ਕਰਕੇ ਮੈਂ ਖਾਣਾ ਨਾ ਬਣਾ ਸਕੀ। ਬਸ ਫੇਰ ਕੀ ਸੀ, ਮੇਰੇ ਉੱਪਰ ਕਿਆਮਤ ਆ ਗਈ। ਮੇਰੀ ਸੱਸ ਨੇ ਰੌਲਾ ਪਾ ਕੇ ਘਰ ਸਿਰ 'ਤੇ ਚੱਕ ਲਿਆ। ਮੈਨੂੰ ਵੀ ਉਹ ਬੁਰਾ ਭਲਾ ਕਹਿਣ ਲੱਗੀ। ਜਦੋਂ ਮੇਰੀ ਸੱਸ ਨੇ ਇੰਨਾ ਤਮਾਸ਼ਾ ਕੀਤਾ ਤਾਂ ਮੈਥੋਂ ਇਹ ਸਭ ਬਰਦਾਸ਼ਤ ਨਹੀਂ ਹੋਇਆ। ਮੈਂ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਆਪਣੀ ਬੇਟੀ ਨੂੰ ਪੇਕਿਆਂ ਤੋਂ ਨਹੀਂ ਲੈ ਕੇ ਆਈ। ਮੈਂ ਸਾਰਿਆਂ ਲਈ ਖਾਣਾ ਬਣਾਉਂਦੀ ਹਾਂ, ਸਿਲਾਈ ਵੀ ਕਰਦੀ ਹਾਂ। ਅੱਜ ਜੇ ਇੱਕ ਦਿਨ ਮੇਰੀ ਬੇਟੀ ਨੂੰ ਬੁਖਾਰ ਹੋ ਗਿਆ ਅਤੇ ਮੇਰੇ ਤੋਂ ਖਾਣਾ ਨਹੀਂ ਬਣਿਆ ਤਾਂ ਤੁਸੀਂ ਸਾਰਿਆਂ ਨੇ ਮੈਨੂੰ ਤਾਅਨੇ ਦੇਣੇ ਸ਼ੁਰੂ ਕਰ ਦਿੱਤੇ। ਮੇਰੇ ਇੰਨਾ ਕੁ ਬੋਲਣ 'ਤੇ ਹੀ ਮੇਰੀ ਸੱਸ ਨੇ ਮੇਰੇ ਮੂੰਹ 'ਤੇ ਇੱਕ ਥੱਪੜ ਜੜ ਦਿੱਤਾ। ਮੈਂ ਤਾਂ ਸਾਰਿਆਂ ਦੀਆਂ ਨਜ਼ਰਾਂ 'ਚ ਪਹਿਲਾਂ ਹੀ ਰੜਕਦੀ ਸੀ, ਹੁਣ ਤਾਂ ਉਹਨਾਂ ਨੂੰ ਇੱਕ ਮੌਕਾ ਹੀ ਮਿਲ ਗਿਆ ਸੀ ਮੇਰੇ ਤੋਂ ਪਿੱਛਾ ਛੁਡਾਉਣ ਦਾ। ਉਹਨਾਂ ਸਾਰਿਆਂ ਨੇ ਮਿਲ ਕੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਆਪਣੀ ਦੋ ਸਾਲ ਦੀ ਧੀ ਨੂੰ ਗੋਦੀ ਚੁੱਕੀ ਪਰੇਸ਼ਾਨ ਤੇ ਉਦਾਸ ਹੋਈ ਖੜ੍ਹੀ ਸੀ ਅਤੇ ਸੋਚ ਰਹੀ ਸੀ ਕਿ ਇਹ ਸਾਰੇ ਇੰਨੇ ਜ਼ਾਲਮ ਕਿਵੇਂ ਹੋ ਸਕਦੇ ਹਨ। ਘੱਟ ਤੋਂ ਘੱਟ ਇਸ ਬੱਚੀ ਦਾ ਹੀ ਖਿਆਲ ਕਰ ਲੈਂਦੇ, ਇਹ ਤਾਂ ਉਹਨਾਂ ਦਾ ਆਪਣਾ ਖੂਨ ਸੀ। ਮੈਂ ਆਟੋ ਵਿੱਚ ਬੈਠ ਕੇ ਬੱਸ ਅੱਡੇ 'ਤੇ ਪਹੁੰਚ ਗਈ। ਮੈਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਗਈ ਤਾਂ ਉਹਨਾਂ ਨੇ ਮੇਰਾ ਸਵਾਗਤ ਬੜਾ ਹੀ ਹੌਲਾ ਕੀਤਾ ਅਤੇ ਮੈਨੂੰ ਮੇਰੀ ਭੂਆ ਦੀ ਨੂੰਹ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੇਰੇ ਪਤੀ ਨੂੰ ਇਸ ਘਰ ਵਿੱਚ ਕਿਸੇ ਗੈਰ ਔਰਤ ਦਾ ਰਹਿਣਾ ਪਸੰਦ ਨਹੀਂ ਹੈ, ਇਸ ਲਈ ਤੂੰ ਅੱਜ ਦੀ ਰਾਤ ਕੱਟ ਕੇ ਸਵੇਰੇ ਚਲੀ ਜਾਵੀਂ। ਮੈਂ ਕਿਸੇ ਤਰ੍ਹਾਂ ਉੱਥੇ ਬਾਹਰ ਠੰਡ ਵਿੱਚ ਰਾਤ ਕੱਟੀ। ਮੈਂ ਅਗਲੀ ਸਵੇਰ ਉੱਥੋਂ ਆ ਗਈ ਤੇ ਆਉਂਦੇ ਸਮੇਂ ਰਸਤੇ ਵਿੱਚ ਮੇਰੀ ਬੇਟੀ ਭੁੱਖ ਲੱਗਣ ਕਾਰਨ ਰੋਣ ਲੱਗ ਪਈ। ਤੇ ਮੈਂ ਨੇੜੇ ਦੀ ਦੁਕਾਨ ਤੋਂ ਉਸ ਲਈ ਬਿਸਕੁਟ ਅਤੇ ਕੁਝ ਹੋਰ ਖਾਣ-ਪੀਣ ਦਾ ਸਮਾਨ ਲਿਆ। ਫਿਰ ਮੈਨੂੰ ਮੇਰੀ ਇੱਕ ਤਾਏ ਦੀ ਕੁੜੀ ਦਾ ਖਿਆਲ ਆਇਆ, ਜੋ ਜਲੰਧਰ ਸ਼ਹਿਰ ਵਿੱਚ ਰਹਿੰਦੀ ਸੀ। ਮੈਂ ਆਪਣੇ ਤਾਏ ਦੀ ਕੁੜੀ ਸੁਮਨ ਦੇ ਘਰ ਚਲੀ ਗਈ। ਉਹ ਮੈਨੂੰ ਦੇਖ ਕੇ ਬੜਾ ਖੁਸ਼ ਹੋਈ। ਮੈਂ ਉਸ ਨੂੰ ਆਪਣੇ ਹਾਲਾਤਾਂ ਬਾਰੇ ਦੱਸਿਆ। ਇਹ ਦੱਸਦੇ ਹੋਏ ਮੇਰੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਫਿਰ ਸੁਮਨ ਨੇ ਮੈਨੂੰ ਕਿਹਾ ਕਿ ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਜੀਜਾ ਜੀ ਨੂੰ ਕਹਿ ਕੇ ਕੋਈ ਘਰ ਕਿਰਾਏ 'ਤੇ ਭਾਲ ਦੇਵਾਂਗੀ। ਓਨੇ ਦਿਨ ਤੂੰ ਸਾਡੇ ਨਾਲ ਰਹਿ। ਮੈਂ ਤਿੰਨ ਚਾਰ ਦਿਨ ਫਿਰ ਆਪਣੇ ਤਾਏ ਦੀ ਕੁੜੀ ਸੁਮਨ ਦੇ ਘਰ ਰਹੀ। ਉੱਥੇ ਉਹਨਾਂ ਨੇ ਮੇਰੇ ਤੇ ਮੇਰੀ ਬੱਚੀ ਦੀ ਵਧੀਆ ਆਓ-ਭਗਤ ਕੀਤੀ ਤੇ ਇੱਕ ਦਿਨ ਮੇਰੇ ਜੀਜਾ ਜੀ ਨੇ ਮੈਨੂੰ ਨੇੜੇ ਹੀ ਇੱਕ ਘਰ ਬਾਰੇ ਦੱਸਿਆ ਤੇ ਕਹਿਣ ਲੱਗੇ, ਘਰ ਬਹੁਤ ਛੋਟਾ ਹੈ। ਉਂਝ ਤਾਂ ਮੇਰੇ ਕੋਲ ਸਿਲਾਈ ਵਾਲੇ ਕੁਝ ਪੈਸੇ ਸਨ। ਇਸ ਤਰ੍ਹਾਂ ਮੇਰੀ ਇੱਕ ਮੁਸ਼ਕਲ ਤਾਂ ਹੱਲ ਹੋ ਗਈ। ਇੱਕ ਚੰਗੀ ਗੱਲ ਇਹ ਵੀ ਸੀ ਕਿ ਉੱਥੇ ਨੇੜੇ ਹੀ ਕੱਪੜਿਆਂ ਦਾ ਕਾਰਖਾਨਾ ਸੀ। ਮੈਨੂੰ ਮੇਰੇ ਤਾਏ ਦੀ ਕੁੜੀ ਸੁਮਨ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਕੋਸ਼ਿਸ਼ ਕਰਾਂਗੀ, ਜੇਕਰ ਤੈਨੂੰ ਉੱਥੇ ਕੋਈ ਕੰਮ ਮਿਲ ਜਾਵੇ। ਫਿਰ ਮੈਂ ਸੁਮਨ ਨਾਲ ਮਕਾਨ ਦੇਖਣ ਚਲੀ ਗਈ। ਮਕਾਨ ਮਾਲਕ ਥੋੜ੍ਹਾ ਸਖਤ ਸੁਭਾਅ ਵਾਲਾ ਇਨਸਾਨ ਸੀ। ਘਰ ਦੇਖਣ ਤੋਂ ਬਾਅਦ ਘਰ ਦੀ ਚਾਬੀ ਲੈ ਆਈ ਤੇ ਦੋ ਮਹੀਨਿਆਂ ਦਾ ਕਿਰਾਇਆ ਐਡਵਾਂਸ ਭਰ ਦਿੱਤਾ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਲੰਘਦੇ ਗਏ ਅਤੇ ਮੈਨੂੰ ਕਾਰਖਾਨੇ ਵਿੱਚ ਸਿਲਾਈ ਦਾ ਕੰਮ ਵੀ ਮਿਲ ਗਿਆ। ਮੈਂ ਉੱਥੇ ਸਾਰਾ ਦਿਨ ਕੰਮ ਕਰਦੀ ਬਹੁਤ ਥੱਕ ਜਾਂਦੀ ਸੀ, ਪਰ ਜਦੋਂ ਮੈਨੂੰ ਤਨਖਾਹ ਮਿਲਦੀ ਤਾਂ ਮੇਰੀ ਸਾਰੀ ਥਕਾਨ ਲਹਿ ਜਾਂਦੀ। ਜਦੋਂ ਕੋਈ ਔਰਤ ਇਕੱਲੀ ਹੋਵੇ ਤਾਂ ਉਸ ਨੂੰ ਬਹੁਤ ਚੁਕੰਨਾ ਰਹਿਣਾ ਪੈਂਦਾ ਹੈ। ਮੈਂ ਡਰਦੀ ਗੁਆਂਢ ਵਿੱਚ ਵੀ ਨਹੀਂ ਜਾਂਦੀ ਸੀ, ਕਿਉਂਕਿ ਹਰ ਘਰ ਵਿੱਚ ਮਰਦ ਸਨ। ਮੈਨੂੰ ਹੁਣ ਖਾਣ-ਪੀਣ ਅਤੇ ਰਹਿਣ ਦੀ ਕੋਈ ਚਿੰਤਾ ਨਹੀਂ ਸੀ, ਪਰ ਮੈਨੂੰ ਆਪਣੇ ਪਤੀ ਰਾਜਵਿੰਦਰ ਦੀ ਬਹੁਤ ਯਾਦ ਆਉਂਦੀ ਸੀ, ਜਿਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਯਾਦ ਕਰਕੇ ਬਹੁਤ ਰੋਂਦੀ। ਮੈਂ ਆਪਣੇ ਪਤੀ ਦੀ ਖ਼ਬਰ ਲੈਣ ਲਈ ਅਕਸਰ ਹੀ ਆਪਣੇ ਸੱਸ-ਸਹੁਰੇ ਨੂੰ ਫੋਨ ਕਰਦੀ, ਪਰ ਉਹ ਮੇਰੀ ਆਵਾਜ਼ ਸੁਣ ਕੇ ਫੋਨ ਕੱਟ ਦਿੰਦੇ। ਇੰਝ ਲੱਗਦਾ ਸੀ ਜਿਵੇਂ ਉਹ ਮੇਰੇ ਤੋਂ ਖਹਿੜਾ ਛੁਡਵਾ ਕੇ ਖੁਸ਼ ਹਨ। ਮੇਰੇ ਘਰ ਦੇ ਨਾਲ ਹੀ ਥੋੜ੍ਹੀ ਬਜ਼ੁਰਗ ਇੱਕ ਔਰਤ ਤੇ ਉਸ ਦਾ ਪਤੀ ਰਹਿੰਦਾ ਸੀ। ਉਸ ਨਾਲ ਮੇਰੀ ਚੰਗੀ ਜਾਣ-ਪਹਿਚਾਣ ਹੋ ਗਈ ਸੀ ਅਤੇ ਅਸੀਂ ਕਦੇ-ਕਦਾਈਂ ਇੱਕ ਦੂਜੀ ਦੇ ਘਰ ਵੀ ਆ ਜਾਇਆ ਕਰਦੀਆਂ ਸੀ। ਇੱਕ ਦਿਨ ਮੇਰੇ ਕੋਲੋਂ ਰਿਹਾ ਨਾ ਗਿਆ। ਮੈਂ ਆਪਣੇ ਸਹੁਰੇ ਘਰ ਆਪਣੇ ਪਤੀ ਰਾਜਵਿੰਦਰ ਬਾਰੇ ਪਤਾ ਕਰਨ ਲਈ ਗਈ, ਪਰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ ਤੇ ਉੱਥੋਂ ਮੈਨੂੰ ਪਤਾ ਲੱਗਿਆ ਕਿ ਗੱਡੀ ਪਲਟਣ ਨਾਲ ਮੇਰੀ ਸੱਸ ਸਹੁਰੇ ਤੇ ਦਿਓਰ ਦੀ ਮੌਤ ਹੋ ਗਈ ਸੀ। ਮੈਂ ਉੱਥੋਂ ਰੋਂਦੀ ਹੋਈ ਵਾਪਸ ਆ ਗਈ। ਹੁਣ ਇੱਕ ਵਾਰ ਫੇਰ ਰੱਬ ਨੇ ਮੇਰੇ ਤੇ ਮੁਸ਼ਕਲ ਸਮਾਂ ਲੈ ਆਂਦਾ। ਜਿਹੜੇ ਕੱਪੜੇ ਦੇ ਕਾਰਖਾਨੇ ਵਿੱਚ ਮੈਂ ਕੰਮ ਕਰਦੀ ਸੀ, ਉੱਥੇ ਕੰਮ ਕਾਫੀ ਘੱਟ ਹੋ ਗਿਆ ਸੀ, ਜਿਸ ਕਰਕੇ ਮੈਨੂੰ ਤਨਖਾਹ ਵੀ ਹੁਣ ਬਹੁਤ ਘੱਟ ਮਿਲਦੀ ਸੀ। ਮੈਂ ਫਿਰ ਤੋਂ ਪਰੇਸ਼ਾਨ ਰਹਿਣ ਲੱਗੀ। ਇੱਕ ਸਮਾਂ ਅਜਿਹਾ ਵੀ ਆਇਆ ਕਿ ਕੰਮ ਮਿਲਣਾ ਬਿਲਕੁਲ ਹੀ ਬੰਦ ਹੋ ਗਿਆ। ਹੁਣ ਮੇਰੇ ਸਿਰ ਤੇ ਸਿਰਫ ਪਰੇਸ਼ਾਨੀ ਹੀ ਪਰੇਸ਼ਾਨੀ ਸੀ। ਮੈਨੂੰ ਮੇਰੀ ਗੁਆਂਢਣ ਅਕਸਰ ਹੀ ਕਹਿੰਦੀ ਕਿ ਇਸ ਘਰ ਵਿੱਚ ਰਹਿਣ ਵਾਲਾ ਜ਼ਿਆਦਾ ਖੁਸ਼ ਨਹੀਂ ਰਹਿੰਦਾ, ਕਿਉਂਕਿ ਇੱਥੇ ਇੱਕ ਡਾਕੂ ਪੁਲਿਸ ਲੜਾਈ ਵਿੱਚ ਮਾਰਿਆ ਗਿਆ ਸੀ। ਉਹ ਡਾਕੂ ਇਸ ਘਰ ਵਿੱਚ ਛੁਪ ਕੇ ਬੈਠਾ ਹੋਇਆ ਸੀ, ਜਿੱਥੇ ਪੁਲਿਸ ਨੇ ਉਸ ਨੂੰ ਮਾਰ ਦਿੱਤਾ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਡਰ ਲੱਗਣ ਲੱਗਿਆ ਅਤੇ ਡਰਦੇ-ਡਰਦੇ ਮੈਂ ਉੱਥੇ ਕਈ ਦਿਨ ਲੰਘਾਏ। ਇੱਕ ਦਿਨ ਸ਼ਾਮ ਦਾ ਸਮਾਂ ਸੀ, ਮੇਰੀ ਬੇਟੀ ਖੇਡ ਰਹੀ ਸੀ। ਮੈਂ ਪਰਮਾਤਮਾ ਅੱਗੇ ਸਭ ਠੀਕ ਕਰਨ ਦੀ ਅਰਦਾਸ ਕਰ ਰਹੀ ਸੀ। ਹੁਣ ਤਾਂ ਮੇਰੇ ਕੋਲ ਬਚੇ ਹੋਏ ਪੈਸੇ ਵੀ ਖਤਮ ਹੋ ਚੁੱਕੇ ਸਨ। ਖਾਣ ਲਈ ਵੀ ਕੁਝ ਨਹੀਂ ਸੀ। ਮੈਂ ਘਰ ਵਿੱਚ ਇੱਕ ਪਾਸੇ ਸਬਜ਼ੀਆਂ ਉਗਾਈਆਂ ਹੋਈਆਂ ਸਨ। ਮੈਂ ਉੱਥੇ ਬੀਜੀਆਂ ਹੋਈਆਂ ਗਾਜਰਾਂ ਇੱਕ ਖੁਰਪੀ ਲੈ ਕੇ ਪੁੱਟਣ ਲੱਗੀ। ਮੈਂ ਜਦੋਂ ਪੁੱਟਣਾ ਸ਼ੁਰੂ ਕੀਤਾ ਤਾਂ ਮੈਨੂੰ ਹੇਠਾਂ ਕੁਝ ਸਖਤ ਚੀਜ਼ ਹੋਣ ਦਾ ਅਹਿਸਾਸ ਹੋਇਆ। ਮੈਂ ਹੋਰ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਮੈਨੂੰ ਥੱਲੇ ਇੱਕ ਲੋਹੇ ਦਾ ਡੱਬਾ ਦਿਖਾਈ ਦਿੱਤਾ ਅਤੇ ਜਦੋਂ ਮੈਂ ਉਸ ਡੱਬੇ ਨੂੰ ਖੋਲ੍ਹਿਆ ਤਾਂ ਉਸ ਡੱਬੇ ਵਿੱਚ ਦੇਖ ਮੈਂ ਹੈਰਾਨ ਹੋ ਗਈ, ਕਿਉਂਕਿ ਉਸ ਡੱਬੇ ਵਿੱਚ ਬਹੁਤ ਸਾਰੇ ਪੈਸੇ ਤੇ ਸੋਨੇ ਚਾਂਦੀ ਦੇ ਗਹਿਣੇ ਸਨ। ਮੈਂ ਉਹ ਡੱਬਾ ਲੈ ਕੇ ਕਮਰੇ ਵਿੱਚ ਆ ਗਈ ਅਤੇ ਮੈਨੂੰ ਲੱਗਿਆ ਕਿ ਹੁਣ ਮੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਮੈਂ ਉਸ ਟੋਏ ਨੂੰ ਚੰਗੀ ਤਰ੍ਹਾਂ ਦੁਬਾਰਾ ਮਿੱਟੀ ਨਾਲ ਭਰ ਦਿੱਤਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਮੈਂ ਸਾਰਿਆਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਪਤੀ ਨੇ ਹੁਣ ਮੈਨੂੰ ਪੈਸੇ ਪਾਉਣੇ ਸ਼ੁਰੂ ਕਰ ਦਿੱਤੇ ਹਨ। ਮੈਂ ਇੱਕ ਇਕੱਲੀ ਮਜਬੂਰ ਔਰਤ ਸੀ। ਜੇਕਰ ਕਿਸੇ ਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੋ ਜਾਂਦਾ ਕਿ ਮੇਰੇ ਕੋਲ ਇੰਨਾ ਸੋਨਾ ਚਾਂਦੀ ਤੇ ਪੈਸੇ ਹਨ ਤਾਂ ਨਾ ਜਾਣੇ ਕੀ ਹੋ ਜਾਂਦਾ। ਇਸ ਲਈ ਮੈਂ ਦਿਖਾਵੇ ਲਈ ਆਪਣੀ ਗਰੀਬੀ ਦਾ ਰੋਣਾ ਰੋਂਦੀ ਰਹਿੰਦੀ, ਖਰਚਾ ਵੀ ਜ਼ਰੂਰਤ ਦੇ ਹਿਸਾਬ ਨਾਲ ਕਰਦੀ। ਸ਼ਾਇਦ ਇਹ ਪੈਸੇ ਉਸ ਡਾਕੂ ਦੇ ਹੀ ਦੱਬੇ ਹੋਣਗੇ ਜੋ ਇਸ ਘਰ ਵਿੱਚ ਪੁਲਿਸ ਦੁਆਰਾ ਮਾਰਿਆ ਗਿਆ ਸੀ। ਫਿਰ ਇੱਕ ਦਿਨ ਗੁਆਂਢ ਤੋਂ ਇੱਕ ਔਰਤ ਮੇਰੇ ਘਰ ਆਈ। ਮੈਨੂੰ ਪੁੱਛਣ ਲੱਗੀ ਕਿ ਘਰ ਦਾ ਖਰਚਾ ਕਿਵੇਂ ਚੱਲਦਾ ਹੈ। ਮੈਂ ਕਿਹਾ, ਬਸ ਠੀਕ ਚੱਲਦਾ ਹੈ, ਰੋਟੀ ਪਾਣੀ ਦਾ ਸਰੀ ਜਾਂਦਾ ਹੈ। ਉਹ ਕਹਿਣ ਲੱਗੀ, ਜੇ ਪੈਸੇ ਦੀ ਤੰਗੀ ਹੈ ਤਾਂ ਮੈਨੂੰ ਦੱਸ, ਮੈਂ ਤੈਨੂੰ ਇੱਕ ਜਗ੍ਹਾ ਕੰਮ ਤੇ ਲਵਾ ਸਕਦੀ ਹਾਂ। ਤੂੰ ਸੋਹਣੀ ਵੀ ਹੈ ਤੇ ਕੰਮ ਵੀ ਛੇਤੀ ਮਿਲ ਜਾਵੇਗਾ।
ਮੈਂ ਹੈਰਾਨ ਹੋ ਕੇ ਪੁੱਛਿਆ ਕਿ ਕੰਮ ਨਾਲ ਸੋਹਣੇ ਹੋਣ ਦਾ ਕੀ ਲੈਣਾ ਦੇਣਾ? ਉਸਨੇ ਮੈਨੂੰ ਕਿਹਾ ਕਿ ਇੱਕ ਵਧੀਆ ਮਹਿਲ ਵਰਗਾ ਘਰ ਹੈ, ਉਸ ਦੇ ਮਾਲਕ ਨੂੰ ਸੋਹਣੀ ਕੁੜੀ ਦੀ ਲੋੜ ਹੈ, ਮੂੰਹੋਂ ਮੰਗਿਆ ਪੈਸਾ ਮਿਲੂਗਾ। ਸਮਝ ਰਹੀ ਹੈ ਨਾ ਮੇਰੀ ਗੱਲ? ਆਪਣੀ ਸੁੰਦਰਤਾ ਦਾ ਫਾਇਦਾ ਚੱਕ। ਉਸਦੀ ਗੱਲ ਸੁਣ ਕੇ ਮੇਰਾ ਦਿਲ ਕਰੇ ਕਿ ਮੈਂ ਉਸਦੇ ਮੂੰਹ 'ਤੇ ਇੱਕ ਥੱਪੜ ਮਾਰਾਂ, ਪਰ ਮੈਂ ਆਪਣੇ ਆਪ ਨੂੰ ਰੋਕ ਲਿਆ ਅਤੇ ਉਸਨੂੰ ਕਿਹਾ ਕਿ ਮੇਰੇ ਘਰੋਂ ਬਾਹਰ ਹੋ ਜਾ, ਦੁਬਾਰਾ ਇੱਥੇ ਆਉਣ ਦੀ ਕੋਈ ਲੋੜ ਨਹੀਂ। ਉਸਦੇ ਜਾਣ ਤੋਂ ਬਾਅਦ ਮੈਂ ਹੌਂਕੇ ਲੈ ਕੇ ਰੋਣ ਲੱਗੀ। ਮੇਰਾ ਕੋਈ ਸਹਾਰਾ ਨਹੀਂ ਸੀ। ਮੈਨੂੰ ਆਪਣੇ ਪਤੀ ਦੀ ਬਹੁਤ ਯਾਦ ਆ ਰਹੀ ਸੀ। ਰਾਤ ਨੂੰ ਮੈਂ ਸੌਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਚਾਨਕ ਹੀ ਦਰਵਾਜ਼ਾ ਖੜਕਣ ਦੀ ਆਵਾਜ਼ ਆਈ ਤਾਂ ਮੈਂ ਡਰ ਗਈ ਕਿ ਇਸ ਸਮੇਂ ਕੌਣ ਹੋ ਸਕਦਾ ਹੈ। ਪਰ ਇੱਕ ਮਰਦ ਦੀ ਆਵਾਜ਼ ਆਈ, ਇਹ ਤਾਂ ਮੇਰਾ ਗੁਆਂਢੀ ਸੀ। ਉਹ ਕਹਿਣ ਲੱਗਾ ਕਿ ਮੇਰੀ ਪਤਨੀ ਦੀ ਅਚਾਨਕ ਸਿਹਤ ਖਰਾਬ ਹੋ ਗਈ, ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ। ਮੈਨੂੰ ਲੱਗਿਆ ਕਿ ਮੈਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਇਸ ਲਈ ਮੈਂ ਬਿਨਾਂ ਜ਼ਿਆਦਾ ਕੁਝ ਸੋਚੇ ਸਮਝੇ ਦਰਵਾਜ਼ਾ ਖੋਲ੍ਹ ਦਿੱਤਾ, ਪਰ ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ। ਉਸਨੇ ਅੰਦਰ ਆ ਕੇ ਮੇਰੇ ਮੂੰਹ ਨੂੰ ਆਪਣੇ ਹੱਥਾਂ ਨਾਲ ਬੰਦ ਕਰ ਲਿਆ। ਮੈਂ ਬਹੁਤ ਡਰ ਗਈ ਤੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਮੇਰੀ ਆਵਾਜ਼ ਨਾ ਨਿਕਲੀ ਤੇ ਉਹ ਮੈਨੂੰ ਗਲਤ ਗੱਲਾਂ ਕਹਿਣ ਲੱਗਿਆ। ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ। ਮੈਂ ਛੁਡਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਅਤੇ ਫਿਰ ਮੈਂ ਆਪਣਾ ਪੂਰਾ ਜ਼ੋਰ ਲਾਇਆ ਤੇ ਉਸਨੂੰ ਧੱਕਾ ਦੇ ਦਿੱਤਾ ਤਾਂ ਉਹ ਥੱਲੇ ਡਿੱਗ ਪਿਆ। ਇੰਨੇ ਵਿੱਚ ਮੈਂ ਕੋਲ ਪਏ ਡੰਡੇ ਨੂੰ ਚੁੱਕ ਕੇ ਉਸਦੇ ਮਾਰਨ ਲੱਗ ਪਈ। ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਸੰਭਾਲਦਾ, ਮੈਂ ਉੱਥੋਂ ਆਪਣੀ ਬੇਟੀ ਨੂੰ ਅਤੇ ਉਸ ਲੋਹੇ ਦੇ ਡੱਬੇ ਨੂੰ ਲੈ ਕੇ ਭੱਜ ਆਈ। ਮੈਨੂੰ ਕੋਈ ਹੋਸ਼ ਨਹੀਂ ਸੀ ਕਿ ਮੈਂ ਕਿਸ ਪਾਸੇ ਵੱਲ ਜਾ ਰਹੀ ਹਾਂ। ਮੈਂ ਤਾਂ ਬਸ ਭੱਜੀ ਜਾ ਰਹੀ ਸੀ। ਕੁਝ ਦੂਰੀ ਤੱਕ ਤਾਂ ਉਹ ਮੇਰੇ ਪਿੱਛੇ ਆਇਆ। ਸ਼ਾਇਦ ਬਾਅਦ ਵਿੱਚ ਉਹ ਵਾਪਿਸ ਮੁੜ ਗਿਆ। ਮੈਂ ਵੱਡੀ ਸੜਕ 'ਤੇ ਪਹੁੰਚ ਗਈ ਸੀ। ਮੇਰਾ ਵੀ ਭੱਜਦੀ ਦਾ ਸਾਹ ਚੜ੍ਹ ਗਿਆ। ਹੁਣ ਮੈਂ ਆਪਣੀ ਬੇਟੀ ਅਤੇ ਉਸ ਡੱਬੇ ਨਾਲ ਹੋਰ ਨਹੀਂ ਭੱਜ ਸਕਦੀ ਸੀ, ਇਸ ਲਈ ਮੈਂ ਉੱਥੇ ਹੀ ਬੈਠ ਗਈ। ਪਰ ਮੈਂ ਬਹੁਤ ਡਰ ਗਈ ਸੀ। ਪਤਾ ਨਹੀਂ ਅੱਗੇ ਕੀ ਹੋਣ ਵਾਲਾ ਸੀ। ਹੁਣ ਤਾਂ ਆਪਣੀ ਇੱਜ਼ਤ ਬਚਾਉਣੀ ਵੀ ਔਖੀ ਹੋ ਗਈ ਸੀ। ਮੈਂ ਬੈਠੀ ਰੋ ਰਹੀ ਸੀ ਕਿ ਅਚਾਨਕ ਹੀ ਕਿਸੇ ਨੇ ਮੇਰੇ ਮੋਢੇ 'ਤੇ ਆ ਕੇ ਹੱਥ ਰੱਖਿਆ ਤੇ ਡਰ ਦੇ ਮਾਰੇ ਮੇਰਾ ਸਾਹ ਉੱਥੇ ਹੀ ਰੁਕ ਗਿਆ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਇਹ ਤਾਂ ਮੇਰਾ ਪਤੀ ਰਾਜਵਿੰਦਰ ਸੀ। ਉਸ ਨੂੰ ਦੇਖ ਕੇ ਮੈਂ ਉੱਚੀ-ਉੱਚੀ ਰੋਣ ਲੱਗ ਪਈ। ਮੈਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰਾ ਪਤੀ ਬਿਲਕੁਲ ਮੇਰੀਆਂ ਅੱਖਾਂ ਦੇ ਸਾਹਮਣੇ ਸੀ, ਉਹ ਵੀ ਜ਼ਿੰਦਗੀ ਦੇ ਇਸ ਮੋੜ ਤੇ ਜਦੋਂ ਮੈਂ ਸਾਰੇ ਪਾਸਿਆਂ ਤੋਂ ਹਾਰ ਚੁੱਕੀ ਸੀ। ਰਾਜਵਿੰਦਰ ਨੇ ਮੈਨੂੰ ਚੁੱਪ ਕਰਾਇਆ ਤੇ ਮੇਰੀ ਬੇਟੀ ਨੂੰ ਗਲ ਨਾਲ ਲਾ ਲਿਆ। ਉਹ ਸਾਨੂੰ ਲੈ ਕੇ ਕਿਰਾਏ ਦੇ ਕਮਰੇ ਵਿੱਚ ਆ ਗਿਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਸੀ। ਜਿਨ੍ਹਾਂ ਰਾਹੀਂ ਉਹ ਸਿੰਗਾਪੁਰ ਜਾ ਰਿਹਾ ਸੀ, ਉਹ ਧੋਖੇਬਾਜ਼ ਲੋਕ ਸਨ। ਉਹਨਾਂ ਨੇ ਮੇਰੇ ਪਤੀ ਤੇ ਬਹੁਤ ਜ਼ੁਲਮ ਕੀਤੇ ਅਤੇ ਉਹਨਾਂ ਤੋਂ ਬਹੁਤ ਸਾਰੇ ਗਲਤ ਕੰਮ ਵੀ ਕਰਵਾਏ। ਉਹ ਕਿਸੇ ਤਰ੍ਹਾਂ ਉੱਥੋਂ ਬਚ ਕੇ ਆ ਗਿਆ, ਪਰ ਜਦੋਂ ਘਰ ਆਇਆ ਤਾਂ ਪਤਾ ਲੱਗਿਆ ਕਿ ਸਾਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਸੀ। ਉਹਨਾਂ ਨੇ ਹਰ ਜਗ੍ਹਾ ਸਾਨੂੰ ਲੱਭਿਆ, ਫਿਰ ਸਾਡੀ ਮੁਲਾਕਾਤ ਹੋਈ ਤਾਂ ਇਸ ਹਾਲਾਤ ਵਿੱਚ। ਪਰ ਮੈਂ ਸੱਚੇ ਦਿਲੋਂ ਰੱਬ ਦਾ ਧੰਨਵਾਦ ਕਰਦੀ ਹਾਂ। ਫਿਰ ਡੱਬੇ ਵਾਲੇ ਪੈਸਿਆਂ ਨਾਲ ਮੇਰੇ ਪਤੀ ਰਾਜਵਿੰਦਰ ਨੇ ਆਪਣਾ ਕੰਮ ਸ਼ੁਰੂ ਕੀਤਾ, ਜੋ ਚੰਗਾ ਚੱਲ ਪਿਆ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ ਅਤੇ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਹੁਣ ਮੈਂ ਸਵੇਰੇ ਸ਼ਾਮ ਦੋਵੇਂ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕਰਦੀ ਹਾਂ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।